ਨਿੰਮੀ ਉਲਝਣ ਵਿੱਚ ਸੀ। ਵੀਹ ਕੁ ਦਿਨਾਂ ਬਾਅਦ ਉਸਨੇ ਫਿਰ ਤੋਂ ਆਪਣੀ ਜੌਬ ਜੁਆਇਨ ਕਰਨੀ ਸੀ ਤੇ ਉਸਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਡਿਲੀਵਰੀ ਤੋਂ ਬਾਅਦ ਉਂਝ ਵੀ ਉਸਦੀ ਗੋਦੀ ਵਿੱਚ ਜਦੋਂ ਤੋਂ ਪੀਹੂ ਆਈ ਸੀ ਤਾਂ ਉਸਦਾ ਮਾਸੂਮ ਚਿਹਰਾ ਦੇਖ ਕੇ ਉਹ ਆਪਣੇ ਆਪ ਨੂੰ ਅਪਰਾਧੀ ਜਿਹਾ ਮਹਿਸੂਸ ਕਰਦੀ ਕਿ ਮੈਂ ਨੰਨ੍ਹੀ ਜਿਹੀ ਮਾਸੂਮ ਜਾਨ ਨੂੰ ਕਿਸ ਦੇ ਭਰੋਸੇ ਛੱਡ ਕੇ ਦਫ਼ਤਰ ਜਾਊਂਗੀ। ਉਸਨੇ ਇਸ ਬਾਰੇ ਵਿੱਚ ਆਪਣੇ ਪਤੀ ਆਕਾਸ਼ ਨਾਲ ਗੱਲ ਕੀਤੀ ਸੀ। ਆਕਾਸ਼, ਮੈਂ ਮੰਮੀ ਨਾਲ ਗੱਲ ਕੀਤੀ ਸੀ ਕਿ ਮੇਰੇ ਜੌਬ ਜੁਆਇਨ ਕਰਨ ਤੋਂ ਬਾਅਦ ਪੀਹੂ ਦੀ ਦੇਖਭਾਲ ਲਈ ਤੁਸੀਂ ਆ ਸਕਦੇ ਹੋ, ਤਾਂ ਮੇਰੇ ਕਹਿਣ 'ਤੇ ਉਹ ਆਪਣੇ ਕੋਲ ਆ ਕੇ ਰਹਿਣ ਲਈ ਤਿਆਰ ਨੇ। ਪਰ ਆਕਾਸ਼ ਨੇ ਇਨਕਾਰ ਕਰ ਦਿੱਤਾ ਸੀ, ਕਿਉਂਕਿ ਉਸਨੂੰ ਲੱਗਦਾ ਸੀ ਕਿ ਜੇ ਪੀਹੂ ਦੀ ਦੇਖਭਾਲ ਕਰਨ ਲਈ ਉਸਦੀ ਸੱਸ ਆਈ ਤਾਂ ਉਸਦੀ ਮਾਂ ਸੁਰਜੀਤ ਕੌਰ ਇਸ ਗੱਲ ਨਾਲ ਨਾਰਾਜ਼ ਹੋ ਜਾਵੇਗੀ। ਨਿੰਮੀ ਦੀ ਮੰਮੀ ਆਪਣੇ ਨੂੰਹ ਪੁੱਤ ਦੇ ਨਾਲ ਰਹਿੰਦੀ ਸੀ। ਨਿੰਮੀ ਦੀ ਭਾਬੀ ਘਰ ਵਿੱਚ ਹੀ ਬਿਊਟੀ ਪਾਰਲਰ ਦਾ ਕੰਮ ਕਰਦੀ ਹੈ। ਉਹਨਾਂ ਦੇ ਬੱਚੇ ਵੀ ਕਾਫੀ ਵੱਡੇ ਹੋ ਗਏ ਨੇ। ਨਿੰਮੀ ਦੇ ਪਾਪਾ ਵੀ ਇਸ ਦੁਨੀਆ ਵਿੱਚ ਨਹੀਂ। ਉਸਦੀ ਮੰਮੀ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕਰ ਚੁੱਕੀ ਹੈ। ਖਾਲੀ ਸਮੇਂ ਵਿੱਚ ਉਹ ਸਤਸੰਗ ਘਰ ਜਾ ਕੇ ਨਾਮ ਸਿਮਰਨ ਕਰਦੀ ਹੈ। ਅਜਿਹੇ ਸਮੇਂ ਵਿੱਚ ਜਦ ਨਿੰਮੀ ਨੂੰ ਜ਼ਰੂਰਤ ਪਈ ਤਾਂ ਨਿੰਮੀ ਦੇ ਕਹਿਣ 'ਤੇ ਉਹਨਾਂ ਨੇ ਕਿਹਾ ਕਿ ਜੇ ਤੂੰ ਚਾਹੇ ਤਾਂ ਮੈਂ ਤੇਰੇ ਘਰ ਆ ਕੇ ਰਹਿ ਸਕਦੀ ਹਾਂ ਤੇ ਆਪਣੀ ਛੋਟੀ ਜਿਹੀ ਪੀਹੂ ਦਾ ਧਿਆਨ ਰੱਖ ਲਵਾਂਗੀ। ਨਿੰਮੀ ਲਈ ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਸੀ। ਜਦ ਆਕਾਸ਼ ਨਾਲ ਇਸ ਬਾਰੇ ਵਿੱਚ ਗੱਲ ਕੀਤੀ ਤਾਂ ਉਸਨੇ ਉਸੇ ਵਕਤ ਜਵਾਬ ਦੇ ਦਿੱਤਾ, ਕਿਉਂਕਿ ਉਸਨੂੰ ਡਰ ਲੱਗ ਰਿਹਾ ਸੀ ਕਿ ਜੇ ਉਸਦੀ ਮਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗਣਾ ਤੇ ਉਹ ਆਪਣੀ ਮਾਂ ਨੂੰ ਨਾਰਾਜ਼ ਕਰਕੇ ਕੋਈ ਵੀ ਕੰਮ ਨਹੀਂ ਕਰਨਾ ਚਾਹੁੰਦਾ ਸੀ। ਨਿੰਮੀ ਪਰੇਸ਼ਾਨ ਹੋ ਗਈ। ਉਸਦੀ ਸੱਸ ਸੁਰਜੀਤ ਕੌਰ ਤੇ ਨਣਦ ਡਿਲੀਵਰੀ ਦੇ ਟਾਈਮ ਤੋਂ ਹੀ ਉਸਦੇ ਕੋਲ ਸੀ, ਪਰ ਉਸ ਟਾਈਮ ਵੀ ਉਹਨਾਂ ਨੇ ਕੋਈ ਜ਼ਿਆਦਾ ਮਦਦ ਨਹੀਂ ਕੀਤੀ। ਪਹਿਲਾਂ ਵੀ ਉਹ ਉਸਦੇ ਘਰ ਆਉਂਦੀਆਂ ਜਾਂਦੀਆਂ ਤਾਂ ਉਸਦੀ ਜੌਬ ਨੂੰ ਲੈ ਕੇ ਹਮੇਸ਼ਾ ਤਾਨੇ ਮਾਰਦੀਆਂ ਕਿ ਤੈਨੂੰ ਆਪਣੀ ਨੌਕਰੀ ਦਾ ਬੜਾ ਘਮੰਡ ਹੈ, ਇਸ ਲਈ ਸਾਡੇ ਆਉਣ ਤੋਂ ਬਾਅਦ ਵੀ ਦਫ਼ਤਰ ਤੋਂ ਛੇਤੀ ਨਹੀਂ ਆਉਂਦੀ, ਨਾ ਹੀ ਦਫ਼ਤਰ ਤੋਂ ਛੁੱਟੀ ਲੈਂਦੀ ਹੈ। ਉਹਨਾਂ ਨੇ ਤਾਂ ਇਹ ਗੱਲਾਂ ਰਿਸ਼ਤੇਦਾਰੀ ਵਿੱਚ ਵੀ ਫੈਲਾ ਦਿੱਤੀਆਂ ਸੀ ਕਿ ਬਹੂ ਨੂੰ ਆਪਣੀ ਨੌਕਰੀ ਤੇ ਪੜ੍ਹਾਈ ਦਾ ਬੜਾ ਘਮੰਡ ਹੈ। ਅੱਜ ਵੀ ਨਿੰਮੀ ਕੱਲੀ ਕਮਰੇ ਵਿੱਚ ਪੀਹੂ ਨੂੰ ਸੰਭਾਲ ਰਹੀ ਸੀ ਤੇ ਸੁਰਜੀਤ ਕੌਰ ਹਾਲ ਵਿੱਚ ਬੈਠ ਕੇ ਟੀਵੀ ਦੇਖਦੇ ਹੋਏ ਆਪਣੀ ਧੀ ਨਾਲ ਗੱਲਾਂ ਕਰ ਰਹੀ ਸੀ। ਅਚਾਨਕ ਪੀਹੂ ਬਹੁਤ ਰੋਣ ਲੱਗੀ ਤਾਂ ਉਸ ਲਈ ਦੁੱਧ ਗਰਮ ਕਰਨ ਲਈ ਨਿੰਮੀ ਰਸੋਈ ਵਿੱਚ ਆ ਰਹੀ ਸੀ ਤਾਂ ਉਸਦੇ ਕੰਨਾਂ ਵਿੱਚ ਆਵਾਜ਼ ਪਈ। ਉਸਦੀ ਨਣਦ ਕਹਿ ਰਹੀ ਸੀ, ਮੰਮੀ, ਹੁਣ ਭਾਬੀ ਨੂੰ ਲੱਗਦਾ ਆਪਣੀ ਨੌਕਰੀ ਛੱਡਣੀ ਪਊਗੀ। ਆਖਿਰ ਉਹ ਕੱਲੀ ਪੀਹੂ ਦੀ ਦੇਖਭਾਲ ਤੇ ਨੌਕਰੀ ਕਿਵੇਂ ਕਰ ਸਕਦੀ ਹੈ?
ਉਸੇ ਵਕਤ ਮਾਂ ਨੇ ਹੱਸਦੇ ਹੋਏ ਕਿਹਾ, ਹਾਂ ਪੁੱਤ, ਹੁਣ ਤਾਂ ਨਿੰਮੀ ਦੇ ਕਰੀਅਰ ਦਾ ਯੂ ਟਰਨ ਆਉਣ ਵਾਲਾ ਹੈ। ਆਪਣੀ ਨੌਕਰੀ ਤੇ ਬੜਾ ਘਮੰਡ ਸੀ ਨਾ ਉਸਨੂੰ, ਕਰ ਲਈ ਉਸਨੇ ਨੌਕਰੀ, ਹੁਣ ਦੇਖਦੀ ਹਾਂ ਕਿਵੇਂ ਨੌਕਰੀ ਕਰਦੀ ਹੈ। ਅੱਗੋਂ ਉਸਦੀ ਨਣਦ ਹੱਸਦੇ ਹੋਏ ਬੋਲੀ, ਹਾਂ ਮੰਮੀ, ਭਾਬੀ ਨੂੰ ਆਪਣੀ ਪੜ੍ਹਾਈ ਤੇ ਨੌਕਰੀ ਦਾ ਬੜਾ ਘਮੰਡ ਸੀ, ਹੁਣ ਤਾਂ ਉਹਨਾਂ ਨੂੰ ਜੌਬ ਛੱਡਣੀ ਹੀ ਪਊਗੀ। ਆਪਾਂ ਵੀਰੇ ਨੂੰ ਕਹਿ ਕੇ ਪੀਹੂ ਤੇ ਭਾਬੀ ਦੀ ਦੇਖਭਾਲ ਕਰਨ ਦੇ ਬਹਾਨੇ ਉਸਨੂੰ ਪਿੰਡ ਲੈ ਚੱਲਦੇ ਹਾਂ ਤੇ ਉੱਥੇ ਉਸਨੂੰ ਨੌਕਰਾਣੀ ਬਣਾ ਕੇ ਰੱਖਾਂਗੇ। ਗੱਲਾਂ ਸੁਣ ਕੇ ਨਿੰਮੀ ਹੈਰਾਨ ਸੀ। ਇੱਕ ਤਾਂ ਉਹ ਪਹਿਲਾਂ ਤੋਂ ਹੀ ਪਰੇਸ਼ਾਨ ਹੈ ਕਿ ਆਪਣੀ ਜੌਬ ਤੇ ਆਪਣੀ ਮਮਤਾ ਵਿੱਚ ਪਹਿਲ ਕਿਸ ਨੂੰ ਦਵੇ, ਤੇ ਹੁਣ ਇਸ ਹਾਲ ਵਿੱਚ ਵੀ ਨਣਦ ਉਸਨੂੰ ਪਰੇਸ਼ਾਨ ਕਰਨ ਦੇ ਬਹਾਨੇ ਲੱਭ ਰਹੀ ਹੈ। ਉਸਨੂੰ ਬਹੁਤ ਝਟਕਾ ਲੱਗਿਆ। ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਸੋਚਣ ਲੱਗੀ, ਔਰਤ ਹੀ ਔਰਤ ਦੀ ਦੁਸ਼ਮਣ ਕਿਉਂ ਹੁੰਦੀ ਹੈ? ਜੇ ਉਹ ਉਸਦੀ ਥੋੜ੍ਹੀ ਜਿਹੀ ਮਦਦ ਕਰ ਦਿੰਦੀਆਂ ਤੇ ਕਹਿੰਦੀਆਂ ਕਿ ਜਾ ਤੂੰ ਆਪਣੀ ਨੌਕਰੀ ਕਰ, ਤੇਰੀ ਧੀ ਨੂੰ ਅਸੀਂ ਦੇਖ ਲਵਾਂਗੇ, ਤਾਂ ਇਹਨਾਂ ਦਾ ਕੀ ਵਿਗੜ ਜਾਂਦਾ? ਆਖਿਰ ਪੀਹੂ ਵੀ ਤਾਂ ਇਹਨਾਂ ਦੀ ਕੁਛ ਲੱਗਦੀ ਹੈ। ਉਂਝ ਵੀ ਇਹ ਬਸ ਡਿਲੀਵਰੀ ਦੇ ਸਮੇਂ ਮੇਰੇ ਕੋਲ ਆਈਆਂ ਨੇ, ਨਾ ਪਹਿਲਾਂ ਮੇਰਾ ਧਿਆਨ ਰੱਖਿਆ ਤੇ ਨਾ ਬਾਅਦ ਵਿੱਚ ਰੱਖਣਾ ਚਾਹੁੰਦੀਆਂ ਨੇ। ਆਕਾਸ਼ ਵੀ ਆਪਣੇ ਪਰਿਵਾਰ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਨੇ। ਜੇ ਇਹਨਾਂ ਨੇ ਆਕਾਸ਼ ਨੂੰ ਕਹਿ ਦਿੱਤਾ ਕਿ ਇਹ ਮੇਰੀ ਦੇਖਭਾਲ ਕਰਨ ਦੇ ਲਈ ਮੈਨੂੰ ਪਿੰਡ ਲੈ ਕੇ ਜਾਣਾ ਚਾਹੁੰਦੇ ਨੇ, ਤਾਂ ਉਹ ਤਾਂ ਫਟਾਫਟ ਤਿਆਰ ਹੋ ਜਾਣਗੇ। ਇਹ ਮੈਨੂੰ ਸੱਚਮੁੱਚ ਹੀ ਪਿੰਡ ਲਿਜਾ ਕੇ ਨੌਕਰਾਣੀ ਬਣਾ ਦੇਣਗੀਆਂ। ਉਸਦਾ ਮਨ ਬੜਾ ਤੜਪਣ ਲੱਗਿਆ। ਉਸਨੂੰ ਕੋਈ ਰਸਤਾ ਦਿਖਾਈ ਨਹੀਂ ਸੀ ਦੇ ਰਿਹਾ। ਆਕਾਸ਼ ਵੀ ਆਪਣੀ ਸੱਸ ਦੇ ਨਾਲ ਰਹਿਣ ਲਈ ਤਿਆਰ ਨਹੀਂ ਸੀ, ਨਹੀਂ ਤਾਂ ਨਿੰਮੀ ਦੀ ਮੰਮੀ ਤਾਂ ਉਸਦੀ ਮਦਦ ਕਰਨ ਲਈ ਕਦੋਂ ਤੋਂ ਆਉਣਾ ਚਾਹ ਰਹੀ ਸੀ। ਨਿੰਮੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਪੀਹੂ ਰੋਣ ਲੱਗੀ ਤਾਂ ਉਹ ਬੜੀ ਮੁਸ਼ਕਲ ਨਾਲ ਉੱਠ ਕੇ ਬੈਠੀ ਤੇ ਉਸਨੂੰ ਚੁੱਪ ਕਰਾਉਣ ਲੱਗੀ। ਉਸਦੀ ਸੱਸ ਤੇ ਨਣਦ ਕਮਰੇ ਵਿੱਚ ਝਾਕਣ ਤੱਕ ਨਹੀਂ ਆਈਆਂ, ਕਿਉਂਕਿ ਉਹ ਦੋਨੋਂ ਤਾਂ ਹਾਲ ਵਿੱਚ ਬੈਠ ਕੇ ਮੂੰਗਫਲੀ ਖਾਂਦੇ ਹੋਏ ਟੀਵੀ ਦੇਖ ਰਹੀਆਂ ਸੀ। ਉਸਨੂੰ ਰੋਣਾ ਆ ਗਿਆ। ਸੋਚਣ ਲੱਗੀ, ਮੇਰੇ ਘਰ ਆ ਕੇ ਇਹ ਮੇਰੀ ਦੇਖਭਾਲ ਨਹੀਂ ਕਰ ਰਹੀਆਂ ਤਾਂ ਪਿੰਡ ਲਿਜਾ ਕੇ ਇਹ ਮੇਰੀ ਦੇਖਭਾਲ ਕੀ ਕਰਨਗੀਆਂ। ਉਸਨੇ ਸੋਚਿਆ ਕਿ ਮੈਂ ਜੌਬ ਕਰਾਂ ਜਾਂ ਨਾ ਕਰਾਂ, ਪਰ ਮੈਂ ਆਪਣੇ ਸਹੁਰੇ ਤਾਂ ਬਿਲਕੁਲ ਨਹੀਂ ਜਾਊਂਗੀ। ਇਸ ਗੱਲ ਦੇ ਲਈ ਜੇ ਆਕਾਸ਼ ਨੇ ਲੜਾਈ ਕੀਤੀ ਤਾਂ ਮੈਂ ਹੁਣ ਸਿੱਧੇ ਆਪਣੇ ਪੇਕੇ ਹੀ ਚਲੀ ਜਾਊਂਗੀ। ਉਸੇ ਵਕਤ ਬਾਹਰ ਹਾਲ 'ਚੋਂ ਆਵਾਜ਼ ਆਈ। ਉਸਦੀ ਸੱਸ ਕਹਿਣ ਲੱਗੀ, ਆਕਾਸ਼ ਪੁੱਤ, ਆ ਗਿਆ ਤੂੰ ਦਫ਼ਤਰ ਤੋਂ? ਨਿੰਮੀ ਇੱਕਦਮ ਧਿਆਨ ਲਗਾ ਕੇ ਬਾਹਰਲੀਆਂ ਗੱਲਾਂ ਸੁਣਨ ਲੱਗੀ। ਆਕਾਸ਼ ਕਹਿਣ ਲੱਗਾ, ਹਾਂ ਮਾਂ, ਬਹੁਤ ਥਕਾਵਟ ਹੋ ਗਈ ਹੈ, ਮੈਨੂੰ ਇੱਕ ਕੱਪ ਚਾਹ ਬਣਾ ਦਿਓ। ਉਸਦੀ ਮਾਂ ਕਹਿਣ ਲੱਗੀ, ਚਾਹ ਮੈਂ ਬਾਅਦ 'ਚ ਬਣਾ ਦਿੰਨੀ ਆਂ, ਪਹਿਲਾਂ ਤੂੰ ਮੇਰੀ ਗੱਲ ਸੁਣ। ਦੇਖ, ਨਿੰਮੀ ਅਜਿਹੀ ਹਾਲਤ ਵਿੱਚ ਪੀਹੂ ਨੂੰ ਸੰਭਾਲੂਗੀ ਜਾਂ ਜੌਬ ਕਰੂਗੀ? ਮੈਂ ਤਾਂ ਕਹਿੰਦੀ ਹਾਂ ਤੂੰ ਉਹਨੂੰ ਕਹਿ ਦੇ ਕਿ ਉਹ ਰਿਜ਼ਾਈਨ ਕਰ ਦੇਵੇ ਤੇ ਸਾਡੇ ਨਾਲ ਪਿੰਡ ਚੱਲ ਕੇ ਰਹੇ। ਇੱਥੇ ਦੋਨਾਂ ਦਾ ਠੀਕ ਤਰ੍ਹਾਂ ਧਿਆਨ ਨਹੀਂ ਰੱਖਿਆ ਜਾ ਰਿਹਾ। ਪਿੰਡ ਦਾ ਵਾਤਾਵਰਨ ਖੁੱਲ੍ਹਾ ਹੈ, ਆਸ ਪੜੋਸ ਵਿੱਚ ਵੀ ਮੇਰੀ ਜਾਣ ਪਛਾਣ ਹੈ, ਤਾਂ ਉੱਥੇ ਇਹਦੀ ਤੇ ਪੀਹੂ ਦੀ ਵਧੀਆ ਦੇਖਭਾਲ ਹੋ ਜਾਊਗੀ, ਨਾਲੇ ਦਿਲ ਲੱਗਿਆ ਰਹੂ। ਤੇਰੇ ਪਾਪਾ ਵੀ ਪਿੰਡ ਨੇ, ਹੁਣ ਮੇਰਾ ਵੀ ਅੱਧਾ ਧਿਆਨ ਪਿੰਡ ਵਿੱਚ ਹੈ। ਮੈਂ ਤੇ ਤੇਰੀ ਭੈਣ ਜ਼ਿਆਦਾ ਦੇਰ ਹੁਣ ਇੱਥੇ ਨਹੀਂ ਰਹਿ ਸਕਦੀਆਂ। ਆਕਾਸ਼ ਥੋੜ੍ਹੀ ਦੇਰ ਲਈ ਚੁੱਪ ਹੋ ਗਿਆ। ਨਿੰਮੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ ਕਿ ਹੁਣ ਪਤਾ ਨਹੀਂ ਆਕਾਸ਼ ਕੀ ਜਵਾਬ ਦੇਣਗੇ। ਪਰ ਆਕਾਸ਼ ਨੇ ਅਗਲੇ ਹੀ ਪਲ ਨਿੰਮੀ ਨੂੰ ਆਵਾਜ਼ ਮਾਰਦੇ ਹੋਏ ਕਿਹਾ, ਨਿੰਮੀ ਜ਼ਰਾ ਇੱਥੇ ਆ, ਕੁਝ ਜ਼ਰੂਰੀ ਗੱਲ ਕਰਨੀ ਹੈ। ਨਿੰਮੀ ਘਬਰਾ ਗਈ, ਸੋਚਣ ਲੱਗੀ ਕਿ ਹੁਣ ਤਾਂ ਆਕਾਸ਼ ਮੈਨੂੰ ਪੱਕਾ ਕਹਿਣਗੇ ਕਿ ਤੂੰ ਰਿਜ਼ਾਈਨ ਕਰ ਦੇ ਤੇ ਪਿੰਡ ਚਲੀ ਜਾ। ਨਿੰਮੀ ਬੁਝੇ ਮਨ ਨਾਲ ਹਾਲ ਵਿੱਚ ਪਹੁੰਚੀ ਤਾਂ ਆਕਾਸ਼ ਕਹਿਣ ਲੱਗਾ, ਦੇਖ ਇੱਥੇ ਗੱਲ ਤੇਰੀ ਹੋ ਰਹੀ ਹੈ ਤੇ ਗੱਲ ਤੇਰੇ ਭਵਿੱਖ ਦੀ ਹੈ, ਇਸ ਲਈ ਮੈਂ ਸੋਚਿਆ ਕਿ ਤੇਰੇ ਸਾਹਮਣੇ ਹੀ ਗੱਲ ਹੋਵੇ ਤਾਂ ਚੰਗਾ ਹੈ। ਨਿੰਮੀ ਮਨ ਹੀ ਮਨ ਸੋਚਣ ਲੱਗੀ ਕਿ ਮੇਰੇ ਸਾਹਮਣੇ ਗੱਲ ਕਰਨ ਨਾਲ ਕੀ ਹੋਵੇਗਾ, ਕਰੋਗੇ ਤਾਂ ਤੁਸੀਂ ਉਹੀ ਜੋ ਤੁਹਾਡੀ ਮਾਂ ਤੇ ਭੈਣ ਚਾਹੁੰਦੀਆਂ ਨੇ। ਆਕਾਸ਼ ਗੰਭੀਰ ਆਵਾਜ਼ ਵਿੱਚ ਬੋਲਿਆ, ਮਾਂ ਤੁਸੀਂ ਚਾਹੁੰਦੇ ਹੋ ਕਿ ਇਹ ਜੌਬ ਛੱਡ ਦੇਵੇ ਤੇ ਤੁਹਾਡੇ ਨਾਲ ਪਿੰਡ ਵਾਪਸ ਚਲੀ ਜਾਵੇ, ਪਰ ਮੈਂ ਅਜਿਹਾ ਨਹੀਂ ਚਾਹੁੰਦਾ। ਮੈਂ ਸੋਚ ਰਿਹਾ ਸੀ ਕਿ ਇਸ ਨੂੰ ਜੌਬ ਵੀ ਨਾ ਛੱਡਣੀ ਪਵੇ ਤੇ ਇੱਥੇ ਹੀ ਰਹਿ ਕੇ ਪੀਹੂ ਦੀ ਦੇਖਭਾਲ ਵੀ ਹੋ ਜਾਵੇ, ਤਾਂ ਤੁਸੀਂ ਜਾਂ ਦੀਦੀ ਕੋਈ ਵੀ ਇੱਥੇ ਇੱਕ ਜਣਾ ਰੁਕ ਜਾਓ, ਜਿਸ ਨਾਲ ਪੀਹੂ ਦੀ ਦੇਖਭਾਲ ਵੀ ਠੀਕ ਤਰ੍ਹਾਂ ਹੋ ਜਾਵੇਗੀ ਤੇ ਉੱਧਰ ਪਾਪਾ ਦੀ ਚਿੰਤਾ ਵੀ ਘਟ ਜਾਊਗੀ। ਉਸਦੀ ਮਾਂ ਇਨਕਾਰ ਕਰਦੇ ਹੋਏ ਕਹਿਣ ਲੱਗੀ, ਨਹੀਂ ਪੁੱਤ, ਮੈਂ ਨਹੀਂ ਰੁਕ ਸਕਦੀ। ਤੇਰੇ ਪਾਪਾ ਉੱਥੇ ਪਿੰਡ ਵਿੱਚ ਇਕੱਲੇ ਨੇ ਤੇ ਤੇਰੀ ਦੀਦੀ ਨੂੰ ਵੀ ਮੈਂ ਇੱਥੇ ਇਕੱਲੀ ਨਹੀਂ ਛੱਡ ਸਕਦੀ, ਕਿਉਂਕਿ ਤੁਸੀਂ ਦੋਨੋਂ ਤਾਂ ਸਾਰਾ ਦਿਨ ਦਫ਼ਤਰ ਵਿੱਚ ਰਹੋਗੇ ਤਾਂ ਇਸ ਦਾ ਇਕੱਲੇ ਵਿੱਚ ਦਿਲ ਘਬਰਾਉਣ ਲੱਗਦਾ ਹੈ। ਮੈਂ ਤਾਂ ਕਹਿੰਦੀ ਹਾਂ ਕਿ ਸਭ ਤੋਂ ਬੈਸਟ ਇਹੀ ਤਰੀਕਾ ਹੈ ਕਿ ਨਿੰਮੀ ਨੂੰ ਤੂੰ ਸਾਡੇ ਨਾਲ ਪਿੰਡ ਭੇਜ ਦੇ। ਜੌਬ ਦਾ ਕੀ ਹੈ, ਜੌਬ ਤਾਂ ਇਹ ਬਾਅਦ ਵਿੱਚ ਵੀ ਕਰ ਸਕਦੀ ਹੈ। ਉੱਥੇ ਇਸ ਨੂੰ ਪੂਰਾ ਆਰਾਮ ਕਰਵਾਵਾਂਗੇ ਅਸੀਂ, ਇਸ ਦੀ ਤੇ ਪੀਹੂ ਦੀ ਪੂਰੀ ਦੇਖਭਾਲ ਕਰਾਂਗੇ। ਆਕਾਸ਼ ਵਿਅੰਗ ਵਿੱਚ ਹੱਸਦੇ ਹੋਏ ਬੋਲਿਆ, ਨਹੀਂ ਮਾਂ, ਤੁਸੀਂ ਤਾਂ ਇਸ ਨੂੰ ਪਿੰਡ ਇਸ ਲਈ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਕਿ ਤੁਸੀਂ ਇਸ ਨੂੰ ਨੌਕਰਾਣੀ ਬਣਾ ਕੇ ਰੱਖ ਸਕੋ।
ਮੈਂ ਦਫ਼ਤਰ ਤੋਂ ਥੋੜ੍ਹਾ ਛੇਤੀ ਆ ਗਿਆ ਸੀ ਤਾਂ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਨੇ। ਮੈਂ ਦਰਵਾਜ਼ੇ ਦੇ ਬਾਹਰ ਹੀ ਖੜ੍ਹਾ ਰਿਹਾ। ਮੈਨੂੰ ਤਾਂ ਯਕੀਨ ਹੀ ਨਹੀਂ ਹੋਇਆ ਕਿ ਤੁਸੀਂ ਮੇਰੀ ਪਤਨੀ ਦੇ ਬਾਰੇ ਵਿੱਚ ਅਜਿਹਾ ਸੋਚਦੇ ਹੋ। ਉਸਦੀ ਹਾਲਤ ਤਾਂ ਦੇਖੋ, ਉਸਦਾ ਆਪਰੇਸ਼ਨ ਹੋਇਆ, ਪੀਹੂ ਹਜੇ ਬਹੁਤ ਛੋਟੀ ਹੈ। ਅਜਿਹੇ ਵਿੱਚ ਤੁਸੀਂ ਉਸਨੂੰ ਨੌਕਰਾਣੀ ਬਣਾਉਣ ਦੇ ਬਾਰੇ ਵਿੱਚ ਸੋਚ ਵੀ ਕਿਵੇਂ ਸਕਦੇ ਹੋ? ਕੀ ਪਿੰਡ ਵਿੱਚ ਨੌਕਰਾਣੀਆਂ ਦੀ ਕਮੀ ਹੈ ਜੋ ਹੁਣ ਇਹ ਨੌਕਰਾਣੀ ਦਾ ਕੰਮ ਕਰਨ ਲਈ ਇੱਥੋਂ ਰਿਜ਼ਾਈਨ ਕਰਕੇ ਤੁਹਾਡੇ ਨਾਲ ਜਾਊਗੀ? ਪਿੰਡ ਜਾ ਕੇ ਨੌਕਰਾਣੀ ਦਾ ਕੰਮ ਕਰਨ ਤੋਂ ਚੰਗਾ ਕਿ ਇੱਥੇ ਰਹਿ ਕੇ ਜੌਬ ਕਰੇ। ਤੁਸੀਂ ਜਾਂ ਦੀਦੀ ਇੱਥੇ ਨਹੀਂ ਰਹਿ ਸਕਦੇ ਤਾਂ ਇੱਕ ਕੰਮ ਕਰਦਾ, ਮੈਂ ਆਪਣੀ ਸੱਸ ਨੂੰ ਇਸ ਦੀ ਦੇਖਭਾਲ ਕਰਨ ਦੇ ਲਈ ਬੁਲਾ ਲੈਂਦਾ। ਉਂਝ ਵੀ ਨਿੰਮੀ ਨੇ ਪਹਿਲਾਂ ਹੀ ਕਿਹਾ ਸੀ ਕਿ ਮੈਂ ਆਪਣੀ ਮੰਮੀ ਨੂੰ ਬੁਲਾ ਲੈਂਦੀ ਹਾਂ, ਪਰ ਮੈਨੂੰ ਲੱਗਿਆ ਕਿ ਕਿਤੇ ਤੁਹਾਨੂੰ ਬੁਰਾ ਨਾ ਲੱਗ ਜਾਵੇ, ਇਸ ਲਈ ਮੈਂ ਬਾਰ-ਬਾਰ ਇਹੀ ਕਹਿੰਦਾ ਕਿ ਨਿੰਮੀ, ਤੇਰੀ ਦੇਖਭਾਲ ਲਈ ਮੇਰੀ ਮੰਮੀ ਹੀ ਆਉਣਗੇ। ਤੁਸੀਂ ਮੇਰੇ ਕਹਿਣ 'ਤੇ ਆ ਤਾਂ ਗਏ, ਪਰ ਤੁਹਾਡੀ ਸੋਚ ਇੰਨੀ ਛੋਟੀ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਹੀ ਬੜਾ ਮੂਰਖ ਹਾਂ, ਮੈਨੂੰ ਪਹਿਲਾਂ ਹੀ ਆਪਣੀ ਸੱਸ ਨੂੰ ਬੁਲਾ ਲੈਣਾ ਚਾਹੀਦਾ ਸੀ। ਮੇਰੀ ਪਤਨੀ ਨੂੰ ਇੰਨੀ ਜ਼ਿਆਦਾ ਤਕਲੀਫ ਨਾ ਹੁੰਦੀ। ਮੁਸ਼ਕਿਲ ਵਕਤ ਇਸਨੇ ਕਿਵੇਂ ਕੱਟਿਆ ਹੋਵੇਗਾ, ਇਹੀ ਜਾਣਦੀ ਹੈ। ਮੈਂ ਤਾਂ ਅੱਖਾਂ ਬੰਦ ਕਰਕੇ ਆਪਣੀ ਮਾਂ ਤੇ ਭੈਣ 'ਤੇ ਵਿਸ਼ਵਾਸ ਕਰਦਾ ਰਿਹਾ, ਪਰ ਤੁਸੀਂ ਮੇਰੇ ਵਿਸ਼ਵਾਸ ਦਾ ਇਹ ਸਿਲਾ ਦਿੱਤਾ। ਚਲੋ ਦੇਰ ਨਾਲ ਹੀ ਸਹੀ, ਪਰ ਮੈਨੂੰ ਅਕਲ ਆ ਗਈ। ਜੇ ਤੁਸੀਂ ਇਸ ਦੀ ਮਦਦ ਨਹੀਂ ਕਰ ਸਕਦੇ ਤਾਂ ਇਸ ਦੀ ਮਦਦ ਜੋ ਵੀ ਕਰਨਾ ਚਾਹੁੰਦਾ ਉਸ ਨੂੰ ਮੈਂ ਬੁਲਾਊਂਗਾ। ਇਸ 'ਤੇ ਸੁਰਜੀਤ ਕੌਰ ਗੁੱਸੇ ਵਿੱਚ ਭੜਕਦੇ ਹੋਏ ਕਹਿਣ ਲੱਗੀ, ਹੁਣ ਕੀ ਇੱਥੇ ਨਿੰਮੀ ਦੀ ਮਾਂ ਆ ਕੇ ਰਹੂਗੀ? ਮੈਨੂੰ ਇਹ ਸਭ ਬਿਲਕੁਲ ਵੀ ਪਸੰਦ ਨਹੀਂ। ਆਕਾਸ਼ ਕਹਿਣ ਲੱਗਾ, ਤੁਸੀਂ ਰੁਕ ਜਾਓ ਜਾਂ ਫਿਰ ਦੀਦੀ ਨੂੰ ਇੱਥੇ ਛੱਡ ਦੇਵੋ। ਉਸ ਲਈ ਤਾਂ ਤੁਸੀਂ ਨਹੀਂ ਮੰਨ ਰਹੇ, ਤਾਂ ਤੁਸੀਂ ਹੀ ਦੱਸੋ ਹੋਰ ਕੀ ਹੋ ਸਕਦਾ ਹੈ? ਮੇਰੀ ਬੱਚੀ ਦੂਜਿਆਂ ਦੇ ਭਰੋਸੇ ਤਾਂ ਨਹੀਂ ਰਹਿ ਸਕਦੀ ਨਾ। ਜੇ ਉਸਦੀ ਨਾਨੀ ਉਸਦੀ ਦੇਖਭਾਲ ਕਰਨਾ ਚਾਹੁੰਦੀ ਹੈ ਤਾਂ ਇਸ ਵਿੱਚ ਗਲਤ ਕੀ ਹੈ? ਹੁਣ ਤਾਂ ਸੁਰਜੀਤ ਕੌਰ ਦੀ ਬੋਲਤੀ ਬੰਦ ਹੋ ਚੁੱਕੀ ਸੀ। ਉਹ ਸੋਚ ਰਹੀ ਸੀ ਕਿ ਬਹੂ ਜੌਬ ਵੀ ਛੱਡੂਗੀ ਤੇ ਉਸਦੇ ਨਾਲ ਪਿੰਡ ਜਾ ਕੇ ਘਰ ਦਾ ਸਾਰਾ ਕੰਮ ਵੀ ਸੰਭਾਲ ਲਊਗੀ, ਪਰ ਇੱਥੇ ਤਾਂ ਪਾਸਾ ਹੀ ਉਲਟਾ ਪੈ ਗਿਆ ਸੀ। ਪਤੀ ਦੀ ਗੱਲ ਸੁਣ ਕੇ ਨਿੰਮੀ ਨੇ ਸੁੱਖ ਦਾ ਸਾਹ ਲਿਆ ਤੇ ਮਨ ਹੀ ਮਨ ਈਸ਼ਵਰ ਦਾ ਧੰਨਵਾਦ ਕੀਤਾ, ਜੋ ਆਕਾਸ਼ ਨੇ ਮੌਕੇ 'ਤੇ ਪਹੁੰਚ ਕੇ ਆਪਣੀ ਮਾਂ ਤੇ ਭੈਣ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ, ਨਹੀਂ ਤਾਂ ਅੱਜ ਫਿਰ ਤੋਂ ਘਰ ਵਿੱਚ ਝਗੜਾ ਹੋਣਾ ਤੈਅ ਸੀ। ਨਿੰਮੀ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਮੰਮੀ ਜੀ, ਤੁਸੀਂ ਤਾਂ ਕਹਿ ਰਹੇ ਸੀ ਕਿ ਮੈਨੂੰ ਆਪਣੀ ਨੌਕਰੀ ਦਾ ਬੜਾ ਘਮੰਡ ਹੈ। ਅਜਿਹੀ ਕੋਈ ਗੱਲ ਨਹੀਂ, ਮੈਨੂੰ ਆਪਣੀ ਨੌਕਰੀ ਦਾ ਕੋਈ ਘਮੰਡ ਨਹੀਂ। ਜੇ ਮੇਰੇ ਮੰਮੀ ਪਾਪਾ ਨੇ ਇੰਨਾ ਪੜ੍ਹਾਇਆ ਲਿਖਾਇਆ ਤਾਂ ਉਸ ਦਾ ਉਪਯੋਗ ਕਰਨ ਦੇ ਲਈ ਮੈਂ ਨੌਕਰੀ ਕਰਨੀ ਸ਼ੁਰੂ ਕੀਤੀ ਹੈ। ਜਦੋਂ ਤੁਸੀਂ ਆਉਂਦੇ ਸੀ ਤਾਂ ਮੈਂ ਦਸ ਪੰਦਰਾਂ ਦਿਨਾਂ ਦੇ ਲਈ ਛੁੱਟੀ ਨਹੀਂ ਲੈ ਸਕਦੀ ਤੇ ਨਾ ਹੀ ਜੌਬ ਛੱਡ ਸਕਦੀ ਸੀ।
ਤਾਂ ਤੁਹਾਨੂੰ ਅਜਿਹਾ ਲੱਗਣ ਲੱਗਿਆ ਕਿ ਮੈਨੂੰ ਨੌਕਰੀ ਦਾ ਬੜਾ ਘਮੰਡ ਹੈ। ਮੇਰੇ ਦਫ਼ਤਰ ਵਿੱਚ ਮੀਟਿੰਗ ਹੁੰਦੀ, ਇਸ ਲਈ ਮੈਂ ਦੇਰ ਨਾਲ ਆਉਂਦੀ, ਪਰ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਆਪਣੀ ਨੌਕਰੀ ਦਾ ਘਮੰਡ ਦਿਖਾਉਂਦੀ ਸੀ। ਨੌਕਰੀ ਕਰਦੇ ਹੋਏ ਵੀ ਮੈਂ ਕਦੇ ਵੀ ਤੁਹਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੱਤੀ। ਹਮੇਸ਼ਾ ਤੁਹਾਡੀ ਆਓ ਭਗਤ ਦੇ ਲਈ ਇੱਕ ਪੈਰ ਤੇ ਖੜ੍ਹੀ ਰਹਿੰਦੀ ਸੀ। ਹੁਣ ਉਸਦੀ ਨਣਦ ਤੇ ਸੱਸ ਕੋਲ ਕਹਿਣ ਨੂੰ ਕੁਝ ਵੀ ਨਹੀਂ ਸੀ। ਉਸਨੇ ਵੀ ਅੱਗੇ ਜ਼ਿਆਦਾ ਕੁਝ ਨਹੀਂ ਕਿਹਾ, ਕਿਉਂਕਿ ਉਸਦੇ ਮਨ ਦੀ ਗੱਲ ਤਾਂ ਹੋ ਹੀ ਗਈ ਸੀ। ਹੁਣ ਨਾ ਤਾਂ ਉਸਨੂੰ ਨੌਕਰੀ ਛੱਡਣੀ ਪੈਣੀ ਸੀ ਤੇ ਨਾ ਹੀ ਆਪਣੀ ਧੀ ਦੀ ਦੇਖਭਾਲ ਦੇ ਲਈ ਚਿੰਤਾ ਕਰਨ ਦੀ ਜ਼ਰੂਰਤ ਸੀ, ਕਿਉਂਕਿ ਆਕਾਸ਼ ਉਸਦੀ ਮਾਂ ਨੂੰ ਬੁਲਾਉਣ ਲਈ ਮੰਨ ਗਿਆ ਸੀ। ਉਸਦੀ ਸੱਸ ਤੇ ਨਣਦ ਚਾਰ ਦਿਨਾਂ ਬਾਅਦ ਨਾਰਾਜ਼ ਹੋ ਕੇ ਉੱਥੋਂ ਚਲੀਆਂ ਗਈਆਂ। ਪਰ ਨਿੰਮੀ ਨੇ ਬਸ ਇਹੀ ਸੋਚਿਆ ਕਿ ਜੇ ਕਿਸੇ ਦੀ ਸੋਚ ਗਲਤ ਹੈ ਤਾਂ ਉਸਨੂੰ ਖੁਸ਼ ਕਰਨ ਦੇ ਲਈ ਅਸੀਂ ਹਰ ਵਕਤ ਉਸਦੀ ਹਾਂ ਵਿੱਚ ਹਾਂ ਨਹੀਂ ਮਿਲਾ ਸਕਦੇ। ਉਹ ਬਹੁਤ ਖੁਸ਼ ਸੀ ਕਿ ਘੱਟੋ-ਘੱਟ ਉਸਦੀ ਮਾਂ ਨੇ ਅਜਿਹੇ ਸਮੇਂ ਵਿੱਚ ਉਸਦੀ ਪ੍ਰੋਬਲਮ ਨੂੰ ਸਮਝਿਆ ਤੇ ਪੀਹੂ ਦਾ ਧਿਆਨ ਰੱਖਣ ਦੇ ਲਈ ਉੱਥੇ ਆ ਗਈ, ਜਿਸ ਨਾਲ ਉਸਨੂੰ ਆਪਣੀ ਨੌਕਰੀ ਵੀ ਨਹੀਂ ਛੱਡਣੀ ਪਈ। ਉਂਝ ਵੀ ਕੁਝ ਸਾਲਾਂ ਦੀ ਗੱਲ ਸੀ, ਫਿਰ ਤਾਂ ਬੜੀ ਹੋਣ ਤੋਂ ਬਾਅਦ ਪੀਹੂ ਸਕੂਲ ਜਾਣ ਵਾਲੀ ਸੀ। ਜਦੋਂ ਬੱਚਿਆਂ ਦਾ ਧਿਆਨ ਰੱਖਣ ਵਾਲਾ ਕੋਈ ਨਹੀਂ ਹੁੰਦਾ ਤਾਂ ਇੱਕ ਮਾਂ ਲਈ ਧਰਮ ਸੰਕਟ ਬਣ ਜਾਂਦਾ ਕਿ ਜੌਬ ਕਰੇ ਜਾਂ ਆਪਣੇ ਬੱਚੇ ਦਾ ਧਿਆਨ ਰੱਖੇ। ਜਿੱਥੇ ਘਰ ਦੇ ਬਜ਼ੁਰਗ ਆਪਣੀ ਮਰਜ਼ੀ ਨਾਲ ਬੱਚਿਆਂ ਦਾ ਧਿਆਨ ਰੱਖ ਲੈਂਦੇ ਨੇ, ਉੱਥੇ ਇੱਕ ਨਵੀਂ ਮਾਂ ਨੂੰ ਆਪਣੇ ਕਰੀਅਰ ਨਾਲ ਸਮਝੌਤਾ ਨਹੀਂ ਕਰਨਾ ਪੈਂਦਾ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।